The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
21 ਜਨਵਰੀ 2025 ਦਿਨ ਮੰਗਲਵਾਰ, ਮਾਘ ਮਹੀਨੇ ਦੀ 9 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ The Sahota Show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰਟੈਕ ਡਿਸਟ੍ਰੀਬਿਊਟਰਸ, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੋ ਟਰੰਪ ਸਾਹਿਬ ਨੇ ਨਵੀਂ ਤਰੀਕ ਦਿੱਤੀ ਆ Canada ਦੇ ਉੱਤੇ ਟੈਰਿਫ ਲਾਉਣ ਦੀ, ਉਸ ਤੋਂ ਬਾਅਦ Canada ਦੇ ਵਿੱਚ ਕੀ ਚਰਚਾ ਚੱਲ ਰਹੀ ਹੈ, ਆਮ ਲੋਕਾਂ ਦੇ ਉੱਤੇ ਇਹਦਾ ਕੀ ਪ੍ਰਭਾਵ ਪੈ ਸਕਦਾ ਹੈ। ਇੱਕ ਪਾਸੇ ਟਰੰਪ ਨੇ 26 ਐਗਜ਼ੈਕਟਿਵ ਆਰਡਰ ਜਿਹੜੇ ਆ ਉਹ ਸਾਈਨ ਕਰ ਦਿੱਤੇ ਆ, ਮਤਲਬ ਕਿ ਹੁਕਮ ਜਾਰੀ ਕਰ ਦਿੱਤੇ ਆ। ਦੂਜੇ ਪਾਸੇ ਇਹਨਾਂ ਨੂੰ ਚੁਣੌਤੀਆਂ ਮਿਲਣ ਲੱਗੀਆਂ। ਸੂਬੇ, ਉੱਥੋਂ ਦੀਆਂ ਲੋਕਲ ਜਥੇਬੰਦੀਆਂ ਨੇ ਅਦਾਲਤ ਵਿੱਚ ਇਹਨਾਂ ਹੁਕਮਾਂ ਨੂੰ ਚੁਣੌਤੀ ਦੇਣੀ ਸ਼ੁਰੂ ਕਰ ਦਿੱਤੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਸਿੱਖਸ ਫਾਰ ਜਸਟਿਸ ਦੇ ਉਹਨਾਂ ਆਗੂਆਂ ਦੀ ਜਿਹੜੇ ਕਿ ਟਰੰਪ ਦੇ ਮਹਿਮਾਨ ਸਨ, ਕੌਣ-ਕੌਣ ਸੀ ਇਹਦੀ ਆਪਾਂ ਗੱਲਬਾਤ ਕਰਾਂਗੇ। ਤੇ ਵਿਵੇਕ ਰਾਮਾਸਵਾਮੀ, ਜਿਨ੍ਹਾਂ ਨੂੰ ਕਿ ਪਹਿਲਾਂ ਬਹੁਤ ਜ਼ਿਆਦਾ ਚੁੱਕਿਆ ਗਿਆ ਸੀ, ਵੱਡਾ ਅਹੁਦਾ ਦਿੱਤਾ ਗਿਆ ਸੀ, ਇੱਕਦਮ ਉਹਨਾਂ ਦੀ ਛੁੱਟੀ ਕਿਉਂ ਕਰ ਦਿੱਤੀ ਗਈ ਹੈ, ਪਿੱਛੇ ਕਾਰਨ ਕੀ ਆ, ਇਹਦੇ ਬਾਰੇ ਆਪਾਂ ਵਿਚਾਰ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਡੈਲਟਾ ਦੇ ਵਿੱਚ ਕੱਲ੍ਹ ਜਿਹੜਾ ਨੌਜਵਾਨ ਮਾਰਿਆ ਗਿਆ, ਉਹ Punjabi ਨੌਜਵਾਨ ਸੀ, ਉਹਦੇ ਬਾਰੇ ਜਾਣਕਾਰੀ ਦਿਆਂਗੇ। ਤੇ ਆਸਟ੍ਰੇਲੀਆ ਦੀ ਗੱਲ ਕਰਾਂਗੇ, ਜਿੱਥੇ ਤਿੰਨ ਭਾਰਤੀਆਂ ਨੂੰ ਬੈਂਕਿੰਗ ਫਰਾਡ ਦੇ ਵਿੱਚ ਸਜ਼ਾ ਹੋਈ ਹੈ। ਅਖੀਰ ਵਿੱਚ ਗੱਲਬਾਤ ਹੋਊਗੀ Punjab ਦੀ, ਜਿੱਥੇ ਕਿ ਇਸ ਵੇਲੇ ਕੁੱਤਿਆਂ ਦੀ ਦਹਿਸ਼ਤ ਜਿਹੜੀ ਆ ਬਹੁਤ ਫੈਲੀ ਹੋਈ ਆ, ਅੰਕੜੇ ਬੜੇ ਹੈਰਾਨ ਕਰਨ ਵਾਲੇ ਆਏ ਹੋਏ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਹਾਜ਼ਰ ਹੁੰਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। ਕੱਲ੍ਹ ਉਡੀਕਾਂ ਸੀਗੀਆਂ ਕਿ ਟਰੰਪ ਸਾਹਿਬ Canada ਦੇ ਉੱਤੇ ਟੈਰਿਫ ਲਾ ਸਕਦੇ ਆ, ਪਰ ਕੱਲ੍ਹ ਉਹਨਾਂ ਨੇ ਅਜਿਹਾ ਕੋਈ ਵੀ ਐਗਜ਼ੈਕਟਿਵ ਆਰਡਰ ਸਾਈਨ ਨਹੀਂ ਕੀਤਾ, ਅਜਿਹੀ ਕੋਈ ਵੀ ਗੱਲ ਜਿਹੜੀ ਆ ਜਾਰੀ ਨਹੀਂ ਕੀਤੀ ਸਰਕਾਰੀ ਤੌਰ ਦੇ ਉੱਤੇ। ਪਰ ਬਾਅਦ ਦੇ ਵਿੱਚ ਦੇਰ ਸ਼ਾਮ ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਕਿ Canada ਦੇ ਉੱਤੇ ਟੈਰਿਫ ਲਾਏ ਜਾਣਗੇ, I think ਲਾਏ ਜਾਣਗੇ ਕਹਿੰਦੇ, ਤੇ 1 ਫਰਵਰੀ ਤੋਂ I think ਲਾਏ ਜਾਣਗੇ। ਸੋ ਮਤਲਬ ਕਿ ਸਿੱਧੇ ਤੌਰ ਦੇ ਉੱਤੇ ਕੋਈ ਵੀ ਗੱਲ ਨਹੀਂ ਕੀਤੀ, I think ਕਹਿ ਕੇ, ਮੇਰਾ ਖਿਆਲ ਕਹਿ ਕੇ 1 ਫਰਵਰੀ ਦੀ ਤਰੀਕ ਇੱਕ ਸਵਾਲ ਦੇ ਜਵਾਬ ਦੇ ਵਿੱਚ ਦਿੱਤੀ ਗਈ ਆ। ਸੋ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਕਿ ਜਦੋਂ ਮੈਂ ਸਹੁੰ ਚੁੱਕਣੀ ਆ ਤਾਂ ਉਸ ਤੋਂ ਬਾਅਦ ਦੇ ਵਿੱਚ ਨਾਲ ਹੀ Canada ਤੇ ਮੈਕਸੀਕੋ ਤੇ 25% ਟੈਰਿਫ ਲਾ ਦੇਣਾ, ਜਿਹੜਾ ਕਿ ਕੱਲ੍ਹ ਨਹੀਂ ਹੋ ਸਕਿਆ। ਹੁਣ ਟਰੰਪ ਦੀ ਇਸ ਜਿਹੜੀ ਸੋਚ ਆ, ਉਹਦੇ ਉੱਤੇ ਕੈਨੇਡੀਅਨ ਆਗੂ ਆਪੋ ਆਪਣੇ ਤਰੀਕੇ ਦੇ ਨਾਲ ਰਿਐਕਟ ਕਰ ਰਹੇ ਆ। ਅਲਬਰਟਾ ਦੇ ਕੰਜ਼ਰਵੇਟਿਵ ਮੁੱਖ ਮੰਤਰੀ ਡੈਨੀਅਲ ਸਮਿਥ, ਉਹਨਾਂ ਨੂੰ ਲੱਗਦਾ ਕਿ ਸਾਨੂੰ ਜਿਹੜਾ ਆ ਟਿਟ ਫॉर ਟੈਟ ਨਹੀਂ ਕਰਨੀ ਚਾਹੀਦੀ, ਰਿਟੈਲੀਏਸ਼ਨ ਨਹੀਂ ਕਰਨੀ ਚਾਹੀਦੀ, ਬਲਕਿ ਕੂਟਨੀਤੀ ਦੇ ਨਾਲ, ਡਿਪਲੋਮੇਸੀ ਦੇ ਨਾਲ ਮਸਲਾ ਹੱਲ ਕਰਨਾ ਚਾਹੀਦਾ। ਜਦੋਂ ਕਿ ਦੂਜੇ ਪਾਸੇ ਜਿਹੜੇ ਬਾਕੀ ਮੁੱਖ ਮੰਤਰੀ ਨੇ ਜਾਂ ਫੈਡਰਲ ਲੈਵਲ ਦੇ ਮੰਤਰੀ ਤੇ ਪ੍ਰਧਾਨ ਮੰਤਰੀ ਆ, ਉਹ ਇਸ ਗੱਲ ਵਾਸਤੇ ਬਜ਼ਿੱਦ ਆ ਕਿ ਜੇਕਰ ਟਰੰਪ ਨੇ ਟੈਰਿਫ ਲਾਏ ਤਾਂ ਉਹਦਾ ਜਵਾਬੀ ਵਾਰ ਕੀਤਾ ਜਾਊਗਾ, ਜਵਾਬ ਦਿੱਤਾ ਜਾਊਗਾ। ਟਰੂਡੋ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜਾ ਸਮਾਨ Canada ਤੋਂ ਅਮਰੀਕਾ ਨੂੰ ਮਿਲਦਾ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਆ ਉਹ ਕਰੂਡ ਆਇਲ ਆ। ਅਮਰੀਕਾ ਦੇ ਵਿੱਚ ਚੌਥਾ ਹਿੱਸਾ ਜਿਹੜਾ ਤੇਲ ਕੁੱਲ ਵਰਤਿਆ ਜਾਂਦਾ, ਉਹਦਾ ਚੌਥਾ ਹਿੱਸੇ ਤੋਂ ਵੱਧ ਕੈਨੇਡੀਅਨ ਕਰੂਡ ਆਇਲ ਨੂੰ ਸੋਧ ਕੇ ਵਰਤਿਆ ਜਾਂਦਾ। ਉਹ ਕਹਿੰਦੇ ਜੇਕਰ ਆਪਾਂ ਕੈਨੇਡੀਅਨ ਕਰੂਡ ਆਇਲ ਨੂੰ ਵਿੱਚੋਂ ਕੱਢ ਦਈਏ ਤਾਂ ਜਿਹੜਾ ਅਮਰੀਕਾ ਵਾਲੇ ਸਰਪਲੱਸ ਦੀ ਗੱਲ ਕਰ ਰਹੇ ਆ, ਉਹ ਬਿਲਕੁਲ ਹੀ ਉੱਡ ਜਾਂਦਾ ਆ, ਕਿਉਂਕਿ ਜਿਹੜਾ ਵੱਡਾ ਹਿੱਸਾ ਆ ਉਹ ਤੇਲ ਦਾ Canada ਤੋਂ ਜਾ ਰਿਹਾ ਆ। ਬਾਕੀ ਕਹਿੰਦੇ ਜਿਹੜੀਆਂ ਹੋਰ ਚੀਜ਼ਾਂ Canada ਤੋਂ ਲਿਜਾ ਰਿਹਾ ਆ ਅਮਰੀਕਾ ਵਾਲੇ, ਜੇਕਰ ਉਹ Canada ਤੋਂ ਨਹੀਂ ਲੈਣਗੇ ਜਾਂ Canada ਵਾਲੇ ਬੰਦ ਕਰ ਦੇਣਗੇ ਤਾਂ ਉਹ ਚੀਜ਼ਾਂ ਫਿਰ ਰੂਸ, ਚੀਨ ਜਾਂ ਵੈਨਜ਼ੂਏਲਾ ਤੋਂ ਮਿਲਣੀਆਂ, ਹੋਰ ਕਿਤੇ ਨਹੀਂ ਮਿਲਣੀਆਂ। ਤੇ ਤੁਸੀਂ ਉੱਥੋਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀਆਂ ਮਹਿੰਗੀਆਂ ਮਿਲਣਗੀਆਂ ਤੇ ਕਿੰਨੀ ਦੇਰ ਬਾਅਦ ਮਿਲਣਗੀਆਂ, ਕਿਉਂਕਿ Canada ਦਾ ਮੁੱਢ ਆ, ਢੋਆ ਢੁਆਈ ਬੜੀ ਸੌਖੀ ਆ, ਹਾਈਵੇ ਉਸ ਹਿਸਾਬ ਨਾਲ ਬਣੇ ਹੋਏ ਆ। ਚੀਨ, ਰੂਸ, ਵੈਨਜ਼ੂਏਲਾ ਤੋਂ ਸਮਾਨ ਕਦੋਂ ਪਹੁੰਚਿਆ ਕਰੂਗਾ, ਇਹਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਆ ਜੀ।
ਸੋ ਹੁਣ ਜਿਹੜੀ ਇਸ ਬਾਰੇ ਇੱਕ ਹੋਰ ਗੱਲਬਾਤ ਸਾਹਮਣੇ ਆਈ ਆ, ਉਹ ਇਹ ਕਿ Canada ਤੇ ਅਮਰੀਕਾ ਦਾ ਆਪਸੀ ਵਪਾਰ ਹੈ ਬਹੁਤ ਆ। Canada ਜਿਹੜਾ ਆ, ਉਹਦੇ ਵੱਲੋਂ ਹਰ ਸਾਲ 3.6 ਬਿਲੀਅਨ ਡਾਲਰ ਜਿਹੜੇ ਕੈਨੇਡੀਅਨ ਡਾਲਰ ਦੀਆਂ ਵਸਤੂਆਂ ਆ, ਉਹ ਅਮਰੀਕਾ ਨੂੰ ਭੇਜੀਆਂ ਜਾਂਦੀਆਂ ਆ। ਤੇ ਜਦੋਂ ਕਿ ਇਹ ਜਿੰਨਾ ਵਪਾਰ ਅਮਰੀਕਾ ਵਾਲੇ ਚੀਨ, ਜਾਪਾਨ, ਇੰਗਲੈਂਡ ਅਤੇ ਫਰਾਂਸ ਨਾਲ ਕਰਦੇ ਆ, ਇਹਨਾਂ ਸਾਰਿਆਂ ਨਾਲ ਮਿਲਾ ਕੇ ਹੁੰਦੇ ਵਪਾਰ ਤੋਂ ਵੀ ਵੱਧ ਵਪਾਰ Canada ਨਾਲ ਕਰਦੇ ਆ। ਸੋ ਇਸ ਕਰਕੇ ਵਾਰ-ਵਾਰ ਇਹ ਗੱਲਾਂ ਕਰੀ ਜਾਣੀਆਂ, ਡਰਾਵੇ ਦੇਈ ਜਾਣੇ, ਇਹ ਨਾ ਅਮਰੀਕਾ ਦੇ ਹਿੱਤ ਵਿੱਚ ਆ, ਨਾ Canada ਦੇ ਹਿੱਤ ਵਿੱਚ ਆ। ਜੇਕਰ ਅਮਰੀਕਾ ਵੱਲੋਂ ਕੋਈ ਇਹੋ ਜਿਹੀ ਕਾਰਵਾਈ ਹੁੰਦੀ ਆ ਤਾਂ ਜਵਾਬ ਦੇ ਵਿੱਚ Canada ਨੂੰ ਵੀ ਕਾਰਵਾਈ ਕਰਨੀ ਪਊਗੀ ਤੇ ਭੁਗਤਣਗੇ ਲੋਕ। ਉਹਦੇ ਵਿੱਚੋਂ ਸਰਕਾਰਾਂ ਨੂੰ ਫਾਇਦਾ ਹੋਊਗਾ, ਟੈਰਿਫ ਲਾ ਕੇ ਉਹਨਾਂ ਨੂੰ ਕਮਾਈ ਹੋਣੀ ਆ, ਪਰ ਆਮ ਲੋਕ ਜਿਹੜੇ ਆ ਉਹਨਾਂ ਨੂੰ ਭੁਗਤਣਾ ਪਊਗਾ। ਇਸ ਕਰਕੇ Canada ਵਾਲੇ ਕਹਿੰਦੇ ਅਸੀਂ ਪਹਿਲ ਨਹੀਂ ਕਰਨਾ ਚਾਹੁੰਦੇ, ਪਰ ਜੇਕਰ ਟਰੰਪ ਆਪਣੀ ਜ਼ਿੱਦ ਤੋਂ ਨਾ ਹਟੇ ਤਾਂ ਫਿਰ ਬਰਾਬਰ ਜਵਾਬ ਜਿਹੜਾ ਜੀ ਉਹ ਦੇਣਾ ਪਊਗਾ। ਸੋ ਪਹਿਲਾਂ ਲੱਗਦਾ ਸੀਗਾ ਕਿ ਟੈਰਿਫ ਲੱਗ ਜਾਣਗੇ, ਉਸ ਤੋਂ ਬਾਅਦ Canada ਜਵਾਬ ਦਊਗਾ। ਹੁਣ ਸਹੁੰ ਚੁੱਕ ਸਮਾਗਮ ਲੰਘ ਚੁੱਕਿਆ ਆ। 1 ਫਰਵਰੀ ਵਾਲੀ ਗੱਲ ਜਿਹੜੀ ਆ ਉਹ ਰੇੜ ਦਿੱਤੀ ਗਈ ਆ ਟਰੰਪ ਵੱਲੋਂ। 1 ਫਰਵਰੀ ਨੂੰ ਕੀ ਹੁੰਦਾ, ਉਹਦੀ ਹੁਣ ਉਡੀਕ ਕਰਨੀ ਪਊਗੀ। ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਅਵ ਕਹਿ ਰਹੇ ਆ ਕਿ ਪਾਰਲੀਮੈਂਟ ਸੱਦੋ ਦੁਬਾਰਾ ਤੋਂ ਛੇਤੀ, ਵੀ ਇੱਕ ਐਮਰਜੈਂਸੀ ਆ, ਬਹੁਤ ਵੱਡਾ ਮੁੱਦਾ ਆ, ਪਾਰਲੀਮੈਂਟ ਖੋਲ੍ਹਣੀ ਚਾਹੀਦੀ ਹੈ, ਇਹਨੂੰ ਪ੍ਰੋਰੋਗ ਕਰਨਾ ਬੰਦ ਕਰੋ ਤਾਂ ਕਿ ਇਸ ਮੁੱਦੇ ਤੇ ਡਿਬੇਟ ਹੋ ਸਕੇ, Canada ਆਪਣੇ ਆਪ ਨੂੰ ਇਹਨਾਂ ਟੈਰਿਫ ਦਾ ਸਾਹਮਣਾ ਕਰਨ ਵਾਸਤੇ ਪ੍ਰਪੇਅਰ ਕਰ ਸਕੇ ਜੀ। ਹੁਣ ਬਹੁਤ ਸਾਰੇ ਲੋਕ ਪੁੱਛ ਰਹੇ ਆ ਵੀ ਜੇਕਰ ਟੈਰਿਫ ਲੱਗ ਜਾਂਦੇ ਆ, ਇਹਦਾ ਆਮ ਲੋਕਾਂ ਤੇ ਕੀ ਅਸਰ ਹੋਊਗਾ? ਸੋ ਪਹਿਲੀ ਗੱਲ ਸਮਝਣ ਵਾਲੀ ਇਹ ਹੈ ਕਿ ਜਿਹੜੇ Canada ਦੀਆਂ ਚੀਜ਼ਾਂ ਤੇ ਅਮਰੀਕਾ ਨੇ ਟੈਰਿਫ ਲਾਉਣਾ, ਉਹਦੇ ਨਾਲ ਅਮਰੀਕਾ 'ਚ ਚੀਜ਼ਾਂ ਮਹਿੰਗੀਆਂ ਹੋਣੀਆਂ। ਜਿਹੜੀ ਚੀਜ਼ Canada ਤੋਂ $100 ਦੀ ਜਾਂਦੀ ਸੀ, ਉਹ ਉੱਥੇ ਫਿਰ 125 ਦੀ ਹੋ ਜਾਣੀ ਆ। ਤੁਸੀਂ ਕੋਈ ਵੀ ਵਸਤੂ ਲਾ ਲਓ, ਲੱਕੜ ਦਾ ਪੈਨਲ ਲਾ ਲਓ ਜਿਹੜਾ ਫੈਂਸ ਦਾ ਹੁੰਦਾ, ਮੰਨ ਲਓ ਵੀ ਉਹ $100 ਦਾ ਅੱਗੇ ਜਾਂਦਾ, ਉਹ 125 ਦਾ ਹੋ ਜਾਣਾ। ਜਿਹੜਾ ਅਮਰੀਕਨ ਗਾਹਕ ਆ, ਉਹਨੂੰ ਉਹੀ ਪੈਨਲ 125 ਦਾ ਮਿਲੂਗਾ ਤੇ ਉਹਦੇ ਵਾਸਤੇ ਕੋਸ਼ਿਸ਼ ਕਰਨਗੇ ਵੀ ਕਿਸੇ ਹੋਰ ਮੁਲਕ ਤੋਂ ਮੰਗਵਾਉਣ ਦੀ ਕੋਸ਼ਿਸ਼ ਕਰੀਏ, ਕੀ ਵਾਰਾ ਖਾਂਦਾ ਆ। ਇੱਦਾਂ ਹੀ ਹੋਰ ਚੀਜ਼ਾਂ ਹੈਗੀਆਂ। ਬਦਲੇ ਵਿੱਚ ਜਿਹੜੇ Canada ਨੇ ਟੈਰਿਫ ਲਾਉਣੇ ਆ, ਉਹਦੇ ਨਾਲ ਕੈਨੇਡੀਅਨ ਲੋਕਾਂ ਦਾ ਕੰਮ ਮਹਿੰਗਾ ਹੋ ਜਾਣਾ। ਸੋ Canada ਦੇ ਵਿੱਚ ਜਿਹੜੀਆਂ ਚੀਜ਼ਾਂ ਮਹਿੰਗੀਆਂ ਹੋ ਜਾਣਗੀਆਂ, ਉਹਨਾਂ ਵਿੱਚ ਸੀਰੀਅਲ, ਕਾਸਮੈਟਿਕਸ ਜਿਹੜਾ ਮੇਕਅਪ ਦਾ ਸਮਾਨ ਵਗੈਰਾ, ਜਿਹੜੇ ਫਰੈਗਰੈਂਸਸ ਵਗੈਰਾ ਜਾਂ ਆਪਾਂ ਬਾਡੀ ਦੇ ਸਮਾਨ ਵਰਤਦੇ ਹਾਂ। ਇਸ ਤੋਂ ਇਲਾਵਾ ਫਰੂਟ ਜੂਸ ਮਹਿੰਗਾ ਹੋ ਜਾਣਾ, ਫਲ ਤੇ ਸਬਜ਼ੀਆਂ ਮਹਿੰਗੇ ਹੋ ਜਾਣੇ ਆ, ਕਿਉਂਕਿ ਬਹੁਤਾ ਸਮਾਨ ਜਿਹੜਾ ਅਮਰੀਕਾ ਤੋਂ ਫਰੈਸ਼ ਵੈਜੀਟੇਬਲਸ ਐਂਡ ਫਰੂਟਸ ਆਉਂਦੇ ਆ। ਇਹਦੇ ਨਾਲ ਗੱਡੀਆਂ ਮਹਿੰਗੀਆਂ ਹੋ ਜਾਣੀਆਂ, ਸ਼ਰਾਬ ਮਹਿੰਗੀ ਹੋ ਜਾਣੀ ਆ ਜੀ। ਤੇ ਸੀ ਫੂਡ ਤੋਂ ਇਲਾਵਾ ਕੱਪੜੇ ਮਹਿੰਗੇ ਹੋ ਸਕਦੇ ਆ, ਨਾਲ ਦੀ ਨਾਲ ਤੁਹਾਡੇ ਸ਼ੂ ਮਹਿੰਗੇ ਹੋ ਸਕਦੇ ਆ ਅਤੇ ਇਸ ਦੇ ਨਾਲ ਫਲਾਵਰਸ ਅਤੇ ਚਾਕਲੇਟ ਜਿਹੜੇ ਮਹਿੰਗੇ ਹੋ ਸਕਦੇ ਆ। ਸੋ ਇਹਨਾਂ ਗੱਲਾਂ ਦਾ Canada ਦੇ ਉੱਤੇ ਪ੍ਰਭਾਵ ਪੈ ਸਕਦਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ, ਤਾਂ ਅਮਰੀਕਾ ਦੇ ਵਿੱਚ ਕੱਲ੍ਹ ਡੋਨਲਡ ਟਰੰਪ ਨੇ ਰਾਸ਼ਟਰਪਤੀ ਬਣ ਜਾਣ ਤੋਂ ਬਾਅਦ 26 ਐਗਜ਼ੈਕਟਿਵ ਆਰਡਰ ਸਾਈਨ ਕੀਤੇ ਆ, ਮਤਲਬ ਕਿ ਸਰਕਾਰੀ ਜਿਹੜੇ ਹੁਕਮ ਉਹ ਦਿੱਤੇ ਗਏ ਆ। ਇਹਦੇ ਵਿੱਚ ਕਈ ਤਰ੍ਹਾਂ ਦੇ ਹੁਕਮਾਂ, ਜਿਹਨਾਂ ਵਿੱਚੋਂ ਪ੍ਰਮੁੱਖ ਤੌਰ ਦੇ ਉੱਤੇ ਇੱਕ ਤਾਂ ਇਹ ਆ, ਬ੍ਰਿਕਸ ਮੁਲਕਾਂ ਨੂੰ ਚੇਤਾਵਨੀ ਦਿੱਤੀ ਗਈ ਆ ਕਿ ਜੇਕਰ ਉਹਨੇ ਅਮਰੀਕਨ ਡਾਲਰ ਬਦਲਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਉੱਤੇ 100% ਟੈਰਿਫ ਲਾਇਆ ਜਾਊਗਾ। ਬ੍ਰਿਕਸ ਵਾਲੇ 10 ਮੁਲਕ, ਜਿਨ੍ਹਾਂ ਵਿੱਚ ਰੂਸ, ਭਾਰਤ, ਚੀਨ, ਦੱਖਣੀ Africa, Egypt, Ethiopia, Indonesia, Iran ਅਤੇ UAE ਸ਼ਾਮਲ ਨੇ। ਉਹਨਾਂ ਨੂੰ ਸਿੱਧੀ ਧਮਕੀ ਦੇ ਦਿੱਤੀ ਗਈ ਹੈ, ਕਿਉਂਕਿ ਗੱਲਾਂ ਚੱਲ ਰਹੀਆਂ ਸੀ ਕਿ ਰਲ ਕੇ ਇੱਕ ਇਕੱਠੀ ਕਰੰਸੀ ਬਣਾ ਲਈਏ। ਸੋ ਉਹ 100% ਟੈਰਿਫ ਲਾਉਣ ਦੀ ਧਮਕੀ ਉਹਨਾਂ ਨੂੰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜਿਹੜੀ ਜਨਮ ਕਰਕੇ ਅਮਰੀਕਾ ਦੇ ਵਿੱਚ ਸਿਟੀਜ਼ਨਸ਼ਿਪ ਮਿਲਦੀ ਸੀ, ਉਹਦੇ ਉੱਤੇ ਰੋਕ ਲਾ ਦਿੱਤੀ ਆ, ਅਧਿਕਾਰ ਖਤਮ ਕਰ ਦਿੱਤਾ। ਸੋ ਅਮਰੀਕਾ ਦੇ ਵਿੱਚ ਜੇਕਰ ਕੋਈ ਪੱਕਾ ਬੰਦਾ ਪੱਕੇ ਨਾਲ ਵਿਆਹ ਕਰਾਉਂਦਾ, ਬੱਚਾ ਹੁੰਦਾ, ਤਾਂ ਉਹ ਪੱਕਾ ਹੋ ਸਕਦਾ ਆ। ਇੱਕ ਜਣਾ ਪੱਕਾ ਆ, ਇੱਕ ਜਣਾ ਕੱਚਾ ਆ, ਵਿਆਹ ਹੋ ਜਾਵੇ, ਬੱਚਾ ਹੋ ਜਾਵੇ, ਉਹ ਪੱਕਾ ਹੋ ਸਕਦਾ। ਪਰ ਜੇਕਰ ਦੋਨੇ ਕੱਚੇ ਹੈਗੇ ਆ, ਮਤਲਬ ਕਿ ਦੋਨਾਂ ਕੋਲੇ ਪੇਪਰ ਵਰਕ ਹੈ ਨਹੀਂਗਾ, ਇਲੀਗਲ ਆ, ਵਰਕ ਪਰਮਿਟ ਦੇ ਉੱਤੇ ਆ, ਸਟੂਡੈਂਟ ਆ, H-1B ਵੀਜ਼ੇ ਦੇ ਉੱਤੇ ਆ, ਉਹ ਆਪਸ ਵਿੱਚ ਵਿਆਹ ਕਰਾ ਲੈਂਦੇ ਆ, ਬੱਚਾ ਇੱਥੇ ਅਮਰੀਕਾ 'ਚ ਹੋ ਜਾਂਦਾ, ਉਹਨੂੰ ਅਮਰੀਕਨ ਸਿਟੀਜ਼ਨਸ਼ਿਪ ਆਟੋਮੈਟਿਕਲੀ ਨਹੀਂ ਮਿਲਣੀ। ਬਹੁਤ ਸਾਰੇ ਲੋਕੀ ਜੁਗਾੜ ਲਾਉਂਦੇ ਸੀਗੇ ਕਿ ਪ੍ਰੈਗਨੈਂਸੀ ਇਸ ਹਿਸਾਬ ਨਾਲ ਸੈੱਟ ਕਰਦੇ ਸੀਗੇ ਕਿ ਇੱਥੇ ਵਿਜ਼ਟਰ ਆਏ ਹੋਈਏ ਜਾਂ H-1B ਵੀਜ਼ੇ ਤੇ ਆਈ ਹੋਈਏ ਜਾਂ ਗੈਰ ਕਾਨੂੰਨੀ ਤਰੀਕੇ ਆਏ ਹੋਈਏ, ਬੱਚਾ ਹੋ ਜਾਵੇ ਅਮਰੀਕਾ ਵਿੱਚ ਇੱਕ ਵਾਰੀ ਤਾਂ ਉਹਨੇ ਫਿਰ ਆਪਣੇ ਆਪ ਅਮਰੀਕਨ ਸਿਟੀਜ਼ਨ ਹੋ ਜਾਣਾ। ਸੋ ਇਹਦੇ ਉੱਤੇ ਰੋਕ ਲਾ ਦਿੱਤੀ ਗਈ ਆ। ਇਹਦੇ ਨਾਲ ਤਕਰੀਬਨ ਬਹੁਤ ਸਾਰੇ ਮੈਕਸੀਕਨ ਅਤੇ ਭਾਰਤੀ ਪਰਿਵਾਰ ਪ੍ਰਭਾਵਿਤ ਹੋਣਗੇ। ਭਾਰਤ ਸਰਕਾਰ ਦੇ ਇੱਕ ਅੰਦਾਜ਼ੇ ਦੇ ਮੁਤਾਬਕ ਤਕਰੀਬਨ 10 ਲੱਖ ਲੋਕ ਜਿਹੜੇ ਭਾਰਤੀ ਮੂਲ ਦੇ ਆ, ਉਹਦੇ ਨਾਲ ਪ੍ਰਭਾਵਿਤ ਹੋ ਸਕਦੇ ਆ। ਹੁਣ ਕਈ ਲੋਕ ਇਹੋ ਜਿਹੇ ਆ ਕਿ ਉਹਨਾਂ ਨੂੰ 20-20 ਸਾਲ ਹੋ ਗਏ ਆਇਆਂ ਨੂੰ, ਇੱਦੋਂ ਵੀ ਵੱਧ ਸਮਾਂ ਹੋ ਗਿਆ ਕਈਆਂ ਨੂੰ, ਤਾਂ ਉਹਨਾਂ ਦੇ ਬੱਚੇ ਹੋ ਗਏ, ਬੱਚੇ ਹੁਣ ਬਾਲਗ ਹੋ ਚੁੱਕੇ ਆ, ਪਰ ਉਹਨਾਂ ਨੂੰ ਅਮਰੀਕਨ ਸਿਟੀਜ਼ਨ ਇਸ ਕਰਕੇ ਨਹੀਂ ਮਿਲ ਸਕਦੀ ਕਿਉਂਕਿ ਉਹਨਾਂ ਦੇ ਜਿਹੜੇ ਮਾਂ-ਬਾਪ ਨੇ ਉਹ ਇੱਥੇ ਵਰਕ ਪਰਮਿਟ ਤੇ ਆਏ ਹੋਏ ਆ, ਉਹਨਾਂ ਕੋਲ ਹਾਲੇ ਤੱਕ ਗ੍ਰੀਨ ਕਾਰਡ ਹੈ ਨਹੀਂ। ਸੋ ਜਿਹੜੇ ਉਹਨਾਂ ਦੇ ਬੱਚੇ ਜੰਮੇ ਸੀ, ਸਮਝਿਆ ਜਾ ਰਿਹਾ ਸੀ ਕਿ ਅਮਰੀਕਨ ਸਿਟੀਜ਼ਨ ਆ, ਹੁਣ ਉਹਨਾਂ ਤੋਂ ਅਮਰੀਕਨ ਸਿਟੀਜ਼ਨ ਹੋਣ ਦਾ ਹੱਕ ਖੋਹ ਲਿਆ ਜਾਊਗਾ। ਸੋ ਇਹਦੇ ਨਾਲ ਕਾਫੀ ਵੱਡੀ ਗਿਣਤੀ ਪ੍ਰਭਾਵਿਤ ਹੋਣੀ ਹੈ ਜੀ। ਇਸ ਦੇ ਨਾਲ ਹੀ ਪੈਰਿਸ ਕਲਾਈਮੇਟ ਸਮਝੌਤਾ ਜਿਹੜਾ ਵਾਤਾਵਰਨ ਸੰਬੰਧੀ ਕੀਤਾ ਹੋਇਆ ਪੂਰੀ ਦੁਨੀਆ ਨੇ, ਅਮਰੀਕਾ ਕਹਿੰਦਾ ਵੀ ਅਸੀਂ ਉਹਦਾ ਹਿੱਸਾ ਨਹੀਂ ਬਣਨਾ, ਉੱਤੋਂ ਟਰੰਪ ਹੁਣੀ ਬਾਹਰ ਹੋ ਚੁੱਕੇ ਆ। ਵਿਸ਼ਵ ਸਿਹਤ ਸੰਸਥਾ ਨੂੰ, ਜਿਹਨੂੰ ਆਪਾਂ WHO ਕਹਿੰਦੇ ਆ, ਸਾਰੇ ਮੁਲਕਾਂ ਦੀ ਸਾਂਝ ਨਾਲ ਚੱਲਦੀ ਆ, ਫੰਡਿੰਗ ਨਾਲ ਚੱਲਦੀ ਆ, ਅਮਰੀਕਾ ਉਹਦੇ ਵਿੱਚੋਂ ਵੀ ਬਾਹਰ ਹੋ ਗਿਆ, ਟਰੰਪ ਨੇ ਇਹ ਹੁਕਮ ਜਾਰੀ ਕਰ ਦਿੱਤੇ ਆ। ਇਸ ਤੋਂ ਇਲਾਵਾ ਵਾਸ਼ਿੰਗਟਨ DC capital ਹਿੱਲ ਦੇ ਉੱਤੇ ਜੋ ਅਟੈਕ ਹੋਇਆ ਸੀਗਾ 6 ਜਨਵਰੀ ਨੂੰ, ਜਦੋਂ ਟਰੰਪ ਸਾਹਿਬ ਹਾਰ ਗਏ ਸੀਗੇ, ਤਾਂ ਉਹਨਾਂ ਦੇ ਜਿਹੜੇ ਦੋਸ਼ੀ ਸੀਗੇ, ਜਿਨ੍ਹਾਂ ਨੂੰ ਸਜ਼ਾਵਾਂ ਵੀ ਹੋਈਆਂ ਆ, ਗ੍ਰਿਫਤਾਰੀਆਂ ਹੋਈਆਂ ਆ, ਉਹਨਾਂ ਨੂੰ ਆਮ ਮਾਫੀ ਦੇ ਦਿੱਤੀ ਗਈ ਆ। ਉਹਦੇ ਵਿੱਚੋਂ ਕੁਝ ਲੋਕ ਇਹੋ ਜਿਹੇ ਵੀ ਆ ਦਰਜਨ ਤੋਂ ਉੱਪਰ ਜਿਨ੍ਹਾਂ ਦੇ ਉੱਤੇ ਪੁਲਿਸ ਤੇ ਅਟੈਕ ਕਰਨ ਦਾ ਦੋਸ਼ ਸੀਗਾ, ਉਹਨਾਂ ਨੂੰ ਸਜ਼ਾ ਹੋਈ ਸੀਗੀ, ਉਹਨਾਂ ਨੂੰ ਵੀ ਮਾਫੀ ਦੇ ਦਿੱਤੀ ਗਈ ਹੈ ਜੀ। ਸੋ ਇਸ ਦੇ ਨਾਲ ਹੀ ਅਮਰੀਕਾ ਦੇ ਵਿੱਚ ਸਿਰਫ ਦੋ ਜਿਹੜੇ ਜੈਂਡਰ ਨੇ ਉਹਨਾਂ ਨੂੰ ਮਾਨਤਾ ਮਿਲੂਗੀ, ਮੇਲ ਐਂਡ ਫੀਮੇਲ, ਨਰ ਅਤੇ ਮਾਦਾ। ਜਿਹੜੇ ਬਾਕੀ ਨੇ ਉਹ ਕਹਿੰਦੇ ਵੀ ਇਹਨਾਂ ਨੂੰ ਅਸੀਂ ਮਾਨਤਾ ਨਹੀਂ ਦੇਣੀ। ਜਿਹੜਾ LGBTQ ਭਾਈਚਾਰਾ ਆ, ਉਹਦੇ ਵਾਸਤੇ ਉਹਨਾਂ ਨੇ ਸਿੱਧੇ ਦਰਵਾਜ਼ੇ ਬੰਦ ਕਰ ਦਿੱਤੇ ਆ। ਫੌਜ ਦੇ ਵਿੱਚ ਤਾਂ ਬਿਲਕੁਲ ਸਖਤੀ ਕਰ ਦਿੱਤੀ ਗਈ ਆ ਕਿ ਫੌਜ ਵਿੱਚ ਸਿਰਫ ਤੇ ਸਿਰਫ ਮਰਦ ਅਤੇ ਔਰਤਾਂ ਭਰਤੀ ਹੋ ਸਕਦੇ ਆ। ਇਸ ਤੋਂ ਇਲਾਵਾ ਜਿਹੜੀਆਂ ਫੈਡਰਲ ਇਮੀਗ੍ਰੇਸ਼ਨ ਅਥਾਰਟੀਜ਼ ਨੇ, ਜਥੇਬੰਦੀਆਂ ਨੇ, ਉਹਨਾਂ ਨੂੰ ਸਖਤੀ ਕਰਨ ਦੇ ਆਦੇਸ਼ ਦਿੱਤੇ ਗਏ ਆ। ਬਾਰਡਰਾਂ ਦੇ ਉੱਤੇ ਫੌਜ ਜਿਹੜੀ ਆ ਭੇਜੀ ਜਾ ਰਹੀ ਆ, ਕਿਸੇ ਦਾ ਰਿਫਿਊਜੀ ਸਟੇਟਸ ਪ੍ਰਵਾਨ ਨਹੀਂ ਕੀਤਾ ਜਾਣਾ। ਇਸ ਤੋਂ ਇਲਾਵਾ ਉਹ ਕਹਿੰਦੇ ਵੀ ਜਿਹੜੇ ਲੋਕ ਫੜੇ ਜਾਂਦੇ ਆ, ਉਹਨਾਂ ਨੂੰ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਣ ਲਈ ਪ੍ਰਾਈਵੇਟ ਡਿਟੈਂਸ਼ਨ ਸੈਂਟਰ ਕੰਪਨੀਆਂ ਜਿਹੜੀਆਂ ਉਹ ਬਣਾ ਦਿੱਤੀਆਂ ਗਈਆਂ ਆ, ਉਹਨਾਂ ਨੂੰ ਉੱਥੇ ਰੱਖਿਆ ਜਾਊਗਾ। ਤੇ ਉਸ ਤੋਂ ਇਲਾਵਾ ਇਹ ਕਿਹਾ ਗਿਆ ਕਿ ਲੋਕਾਂ ਨੂੰ ਫੜਨ ਦੇ ਵਾਸਤੇ ਜਿਹੜੇ ਚਰਚਸ ਤੇ ਸਕੂਲਾਂ ਦੇ ਵੀ ਛਾਪੇ ਮਾਰੇ ਜਾ ਸਕਦੇ ਆ। ਅਕਸਰ ਜਿਹੜੇ ਕੱਚੇ ਲੋਕ ਆ, ਉਹ ਆਪਣੇ ਬੱਚੇ ਛੱਡਣ ਵਾਸਤੇ ਸਵੇਰੇ ਸ਼ਾਮ ਸਕੂਲ ਜਾਂਦੇ ਆ ਤੇ ਇਸ ਦੇ ਨਾਲ ਹੀ ਉਹ ਵੀਕਐਂਡ ਦੇ ਉੱਤੇ ਜਾਂ ਹੋਰ ਸਮਿਆਂ ਦੇ ਉੱਤੇ ਪ੍ਰਾਰਥਨਾ ਕਰਨ ਵਾਸਤੇ, ਪ੍ਰੇਅਰ ਕਰਨ ਵਾਸਤੇ ਚਰਚ ਵਿੱਚ ਜਾਂ ਹੋਰ ਧਾਰਮਿਕ ਸਥਾਨਾਂ 'ਤੇ ਜਾਂਦੇ ਆ, ਉੱਥੋਂ ਵੀ ਚੱਕੇ ਜਾ ਸਕਦੇ ਆ। ਉਹ ਕਹਿੰਦੇ ਵੀ ਜਿਹੜੇ ਗੈਰ ਕਾਨੂੰਨੀ ਲੋਕ ਆ, ਖਾਸ ਕਰਕੇ ਉਹ ਜਿਹਨਾਂ ਦਾ ਅਪਰਾਧੀ ਰਿਕਾਰਡ ਆ ਕਿਸੇ ਤਰੀਕੇ ਦਾ, ਉਹਨਾਂ ਨੂੰ ਧਾਰਮਿਕ ਸਥਾਨ ਅਤੇ ਸਕੂਲ ਵੀ ਬਚਾ ਨਹੀਂ ਸਕਣਗੇ। ਸੋ ਕਾਫੀ ਸਖਤੀ ਹੋਣ ਦੀ ਸੰਭਾਵਨਾ ਆ। ਬਹੁਤ ਸਾਰੇ ਲੋਕ ਕੱਲ੍ਹ ਹੈਰਾਨ ਸੀ ਕਿ ਡੋਨਲਡ ਟਰੰਪ 78 ਸਾਲ ਦੀ ਉਮਰ ਵਿੱਚ ਪਹੁੰਚ ਚੁੱਕੇ ਆ, ਪਰ ਫਿਰ ਵੀ ਉਹ ਸਾਰਾ ਦਿਨ ਇੰਨਾ ਬਿਜ਼ੀ ਰਹੇ, ਇੰਨੇ ਸਮਾਗਮਾਂ ਦੇ ਵਿੱਚ ਗਏ, ਰਾਤ ਨੂੰ ਡਿਨਰ ਦੇ ਵਿੱਚ, ਗਾਲੇ ਦੇ ਵਿੱਚ ਗਏ, ਪਰ ਫਿਰ ਵੀ ਉਵੇਂ ਦੇ ਉਵੇਂ ਨਜ਼ਰ ਆ ਰਹੇ ਸੀਗੇ। ਵੀ ਉਹਨਾਂ ਦੀ ਅਜਿਹੀ ਤੰਦਰੁਸਤੀ ਦਾ, ਤੇਜ਼ੀ ਦਾ ਰਾਜ ਕੀ ਆ? ਤਾਂ ਦੱਸਿਆ ਗਿਆ ਕਿ ਉਹ ਸਿਰਫ ਦਿਨ ਵਿੱਚ ਜਿਹੜਾ 4 ਤੋਂ 5 ਘੰਟੇ 24 ਘੰਟੇ 'ਚ ਸੌਂਦੇ ਆ, ਇਸ ਦੇ ਨਾਲ ਬਹੁਤ ਸਾਰੀਆਂ ਦਵਾਈਆਂ, ਵਾਈਟਾਮਿਨ ਲੈਂਦੇ ਆ ਤੇ ਦਿਹਾੜੀ ਵਿੱਚ 12 ਕੋਕ ਜਿਹੜੇ ਡਾਈਟ ਨੇ ਉਹ ਪੀਂਦੇ ਆ, ਜਿਹਦੇ ਨਾਲ ਉਹ ਆਪਣੇ ਆਪ ਨੂੰ ਤਾਜ਼ਾ ਮਹਿਸੂਸ ਕਰਦੇ ਰਹਿੰਦੇ ਆ। ਸੋ ਉਹਨਾਂ ਦੀ ਡਾਈਟ ਜਿਹੜੀ ਆ ਲੱਭੀ ਜਾ ਰਹੀ ਆ ਵੀ ਕਿਵੇਂ ਉਹ ਇੰਨੇ ਤਰੋ ਤਾਜ਼ਾ ਰਹਿ ਸਕਦੇ ਆ 78 ਸਾਲ ਦੀ ਉਮਰ ਹੋਣ ਦੇ ਬਾਵਜੂਦ ਵੀ। ਬਾਕੀ ਜਿਸ ਤੇਜ਼ੀ ਦੇ ਨਾਲ ਕੱਲ੍ਹ ਟਰੰਪ ਸਾਹਿਬ ਨੇ 26 ਹੁਕਮ ਜਾਰੀ ਕੀਤੇ ਆ, ਉਸੇ ਤੇਜ਼ੀ ਦੇ ਨਾਲ ਇਹਨਾਂ ਨੂੰ ਅਦਾਲਤ ਵਿੱਚ ਚੁਣੌਤੀਆਂ ਦੇ ਦਿੱਤੀਆਂ ਗਈਆਂ, ਕੁਝ ਸੂਬਿਆਂ ਦੇ ਗਵਰਨਰਾਂ ਵੱਲੋਂ, ਕੁਝ ਵਕੀਲ ਜਥੇਬੰਦੀਆਂ ਵੱਲੋਂ, ਕੁਝ ਜਿਹੜੀਆਂ ਲੋਕ ਪੱਖੀ ਜਥੇਬੰਦੀਆਂ ਨੇ, ਸਿਵਲ ਲਿਬਰਟੀਜ਼ ਆ, ਉਹਨਾਂ ਵੱਲੋਂ ਅਦਾਲਤ ਵਿੱਚ ਚੁਣੌਤੀ ਦਿੱਤੀ ਗਈ ਆ। ਇਹਨਾਂ ਦੇ ਵਿੱਚ ਜਿਹੜਾ ਡੋਜ ਮਹਿਕਮਾ ਬਣਾਇਆ ਗਿਆ ਸੀਗਾ, ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ, ਉਹਨੂੰ ਵੀ ਚੁਣੌਤੀ ਦਿੱਤੀ ਗਈ ਆ ਅਤੇ ਇਸ ਦੇ ਨਾਲ ਜਿਹੜੀ ਸਿਟੀਜ਼ਨਸ਼ਿਪ ਖਤਮ ਕਰਨ ਦਾ ਹੱਕ ਆ ਜਿਹੜਾ ਉਹ ਹੁਕਮ ਆ, ਉਹਨੂੰ ਵੀ ਚੁਣੌਤੀ ਦੇ ਦਿੱਤੀ ਗਈ ਆ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖੋਗੇ ਕਿ 26 ਦੇ 26 ਜਿਹੜੇ ਇਹ ਹੁਕਮ ਜਾਰੀ ਕੀਤੇ ਗਏ ਆ, ਇਹਨਾਂ ਨੂੰ ਕਿਸੇ ਨਾ ਕਿਸੇ ਅਦਾਲਤ ਵਿੱਚ ਚੁਣੌਤੀ ਮਿਲੂਗੀ। ਅਗਲੇ 4 ਸਾਲ ਬੜੇ ਹੀ ਚੁਣੌਤੀਆਂ ਭਰਪੂਰ ਟਰੰਪ ਵਾਸਤੇ ਵੀ ਹੋਣੇ ਆ, ਕਿਉਂਕਿ ਜਿਹੜੀਆਂ ਗੱਲਾਂ ਉਹ ਕਰ ਰਹੇ ਆ, ਜਿਹੜੇ ਹੁਕਮ ਉਹ ਦੇ ਰਹੇ ਆ, ਉਹਨਾਂ ਨੂੰ ਲਾਗੂ ਕਿਵੇਂ ਕਰਾਉਣਾ, ਉਹਦੇ ਉੱਤੇ ਅਮਲ ਕਿਵੇਂ ਕਰਨਾ, ਇਹ ਇੰਨਾ ਸੌਖਾ ਨਹੀਂ ਹੈਗਾ। ਅਮਰੀਕਨ ਸਿਸਟਮ ਜਿਹੜਾ ਆ, ਢਾਂਚਾ ਬੜਾ ਗੁੰਝਲਦਾਰ ਆ ਤੇ ਹਰੇਕ ਗੱਲ ਅੱਗੇ ਲਿਜਾਣ ਵਾਸਤੇ ਕਈ ਥਾਂ 'ਚੋਂ ਪਾਸ ਕਰਾ ਕੇ ਗੁਜ਼ਰਦੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਿੱਖਸ ਫਾਰ ਜਸਟਿਸ ਦੀ। ਬੇਸ਼ੱਕ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਾ ਨਹੀਂ ਦਿੱਤਾ ਗਿਆ, ਇਹਨੂੰ ਲੁਕਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਪਾਪੜ ਭਾਰਤੀ ਮੀਡੀਆ ਅਤੇ ਮੋਦੀ ਦੇ ਸਮਰਥਕ ਭਗਤ ਜਿਹੜੇ ਆ ਵੇਲ ਰਹੇ ਆ। ਦੇਖੋ ਜੀ, ਮੋਦੀ ਸਾਹਿਬ ਆਪ ਨਹੀਂ ਗਏ, ਉਹਨਾਂ ਨੇ ਜੈ ਸ਼ੰਕਰ ਨੂੰ ਭੇਜ ਦਿੱਤਾ, ਉਹਨਾਂ ਨੇ ਜੀ ਉਹ ਅੰਬਾਨੀਆਂ ਨੂੰ ਭੇਜ ਦਿੱਤਾ, ਜਦੋਂ ਕਿ ਜੱਗ ਜ਼ਾਹਰ ਗੱਲ ਆ ਕਿ ਅੰਬਾਨੀ 1 ਮਿਲੀਅਨ ਡਾਲਰ ਦੀ ਟਿਕਟ ਖਰਚ ਕੇ ਉੱਥੇ ਪਹੁੰਚੇ ਆ ਤੇ ਜਿਸ ਤਰੀਕੇ ਦੇ ਨਾਲ ਟਿਕਟ ਹਾਸਲ ਕਰਨ ਲਈ ਜੈ ਸ਼ੰਕਰ ਹੁਣੀ ਇੱਕ ਹਫ਼ਤਾ ਮੰਗਤਾ ਬਣ ਕੇ ਵਾਸ਼ਿੰਗਟਨ DC 'ਚ ਬੈਠੇ ਰਹੇ ਆ, ਉਹ ਵੀ ਕਿਸੇ ਤੋਂ ਗੁੱਝਾ ਨਹੀਂ ਹੈਗਾ। ਪਰ ਇਸ ਸਮਾਗਮ ਦੇ ਵਿੱਚ ਜਿਹੜੀ ਸਿੱਖਾਂ ਵਾਸਤੇ ਸਭ ਤੋਂ ਵੱਡੀ ਅਹਿਮ ਗੱਲ ਉਹ ਇਹ ਸੀ ਕਿ ਸਿੱਖਸ ਫਾਰ ਜਸਟਿਸ, ਜਿਨ੍ਹਾਂ ਦੇ ਵੱਲੋਂ ਖਾਲਿਸਤਾਨ ਰਾਇਸ਼ੁਮਾਰੀ ਪੂਰੀ ਦੁਨੀਆ ਵਿੱਚ ਕਰਾਈ ਜਾ ਰਹੀ ਆ, ਉਹਦੇ ਤਿੰਨ ਆਗੂਆਂ ਨੂੰ ਟਰੰਪ ਦੇ ਇਨੈਗੋਰੇਸ਼ਨ ਦੇ ਇੱਕ ਅਹਿਮ ਸਮਾਗਮ ਵਿੱਚ ਸੱਦਾ ਦਿੱਤਾ ਗਿਆ ਸੀਗਾ। ਰਾਤ ਵੇਲੇ ਇੱਕ ਲਿਬਰਟੀ ਬਾਲ ਨਾਂ ਦਾ ਸਮਾਗਮ ਜਿਹੜਾ ਕਰਾਇਆ ਗਿਆ, ਜਿੱਥੇ ਕਿ ਅਮਰੀਕਾ ਭਰ ਦੇ ਵਿੱਚੋਂ ਬਹੁਤ ਹੀ ਚੁਣਿੰਦਾ ਲੋਕ ਵਿਸ਼ੇਸ਼ ਸੱਦੇ ਦੇ ਉੱਤੇ ਮਹਿਮਾਨਾਂ ਵਜੋਂ ਸੱਦੇ ਗਏ ਸੀ। ਇਹਨਾਂ ਵਿੱਚ ਸਿੱਖਸ ਫਾਰ ਜਸਟਿਸ ਦੇ ਗੁਰਪਤਵੰਤ ਸਿੰਘ ਪੰਨੂ, ਸਰਦਾਰ ਜਗਜੀਤ ਸਿੰਘ ਅਤੇ ਸਰਦਾਰ ਬਖਸ਼ੀਸ਼ ਸਿੰਘ ਨੂੰ ਵਿਸ਼ੇਸ਼ ਤੌਰ ਦੇ ਉੱਤੇ ਸੱਦਾ ਦਿੱਤਾ ਗਿਆ ਸੀ। ਸੋ ਇਸ ਮੌਕੇ ਦੇ ਉੱਤੇ ਉਹਨਾਂ ਨੇ ਆਪ ਵੀ ਲਾਈਵ ਕੀਤਾ, ਹੋਰ ਬਹੁਤ ਸਾਰੇ ਮੀਡੀਆ ਨੇ ਕਵਰੇਜ ਦਿੱਤੀ ਹੈ ਤੇ ਜਦੋਂ ਇਹ ਕਵਰੇਜ ਭਾਰਤੀ ਮੀਡੀਆ ਤੱਕ ਪਹੁੰਚੀ ਆ ਤਾਂ ਉਹ ਇਹ ਕਹਿ ਰਿਹਾ ਕਿ ਤਾਂ ਐਵੇਂ ਧੱਕੇ ਨਾਲ ਕਿਸੇ ਦੇ ਸਮਾਗਮ ਵਿੱਚ ਜਾ ਵੜੇ। ਸੋ ਉਹੀ ਗੱਲ ਕਿ ਜਿਵੇਂ ਪਹਿਲਾਂ ਕਹਿੰਦੇ ਸੀਗੇ ਕਿ ਨਿਖਿਲ ਗੁਪਤਾ ਚੱਕ ਲਿਆਂਦਾ ਜੀ ਜਾਂ ਹੋਰ ਝੂਠ ਬੋਲਦੇ ਰਹਿੰਦੇ ਆ। ਸੋ ਇਹ ਵੀ ਜਿਹੜਾ ਸੱਚ ਹਜਮ ਨਹੀਂ ਹੋ ਰਿਹਾ ਵੀ ਉਹ ਕਿਸੇ ਆਮ ਬੰਦੇ ਮਾਤੜ ਦਾ ਵਿਆਹ ਨਹੀਂ ਸੀਗਾ ਜਿਹਦੇ ਵਿੱਚ ਜਾ ਕੇ ਸਿੱਖਸ ਫਾਰ ਜਸਟਿਸ ਵਾਲੇ ਵੜ ਗਏ, ਬਕਾਇਦਾ ਸੱਦਾ ਦਿੱਤਾ ਜਾਂਦਾ। ਤੇ ਉਸ ਵੇਲੇ ਜਦੋਂ ਟਰੰਪ ਦੇ ਸਮਾਗਮ ਹੋ ਰਹੇ ਸੀ, ਇਲਾਕੇ ਦਾ ਚੱਪਾ ਚੱਪਾ ਸਿਕਿਉਰਿਟੀ ਵਿੱਚ ਘਿਰਿਆ ਹੁੰਦਾ ਤੇ ਸਿਕਿਉਰਿਟੀ ਕਲੀਅਰੈਂਸ ਤੋਂ ਬਿਨਾਂ ਕਿਸੇ ਨੂੰ ਚਿੜੀ ਜਿਹੜੀ ਆ ਚਿੜੀ ਨਹੀਂ ਫਰਕਣ ਦਿੰਦੇ ਉੱਥੇ ਲਾਗੇ ਉਹ। ਸੋ ਜੇਕਰ ਸਿੱਖਸ ਫਾਰ ਜਸਟਿਸ ਦੇ ਆਗੂਆਂ ਨੂੰ ਟਰੰਪ ਦੇ ਲਿਬਰਟੀ ਬਾਲ ਦੇ ਵਿੱਚ ਸੱਦਿਆ ਗਿਆ, ਉੱਥੇ ਮਹਿਮਾਨ ਬਣਾਇਆ ਗਿਆ, ਤਾਂ ਬਕਾਇਦਾ ਸਿਕਿਉਰਿਟੀ ਕਲੀਅਰੈਂਸ ਦੇ ਕੇ ਹੀ ਬਣਾਇਆ ਗਿਆ। ਸੋ ਖਾਲਿਸਤਾਨੀ ਆਗੂਆਂ ਨੂੰ ਇਸ ਮੌਕੇ ਤੇ ਸੱਦਣਾ ਇੱਕ ਵੱਡਾ ਜਿਹੜਾ ਆ ਉਹ ਸੰਕੇਤ ਹੈਗਾ ਆ, ਜਿਹਨੂੰ ਦੁਨੀਆ ਭਰ ਦੇ ਲੋਕ ਚੰਗੀ ਤਰ੍ਹਾਂ ਦੇਖ ਰਹੇ ਆ। ਸੋ ਇਹ ਅੱਜ ਸਵਾਲ ਕਾਫੀ ਚੱਲ ਰਿਹਾ ਹੈ ਜੀ ਕਿ ਜਿਹੜਾ ਗੁਰਪਤਵੰਤ ਸਿੰਘ ਪੰਨੂ, ਜਿਹਨੂੰ ਭਾਰਤ 119 ਕੇਸਾਂ ਦੇ ਵਿੱਚ ਉਲਝਾ ਕੇ ਅੱਤਵਾਦੀ ਅੱਤਵਾਦੀ ਕੂਕਦਾ ਰਹਿੰਦਾ, ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਟਰੰਪ ਵੱਲੋਂ ਇੰਨੀ ਮਹੱਤਤਾ ਕਿਉਂ ਦਿੱਤੀ ਗਈ ਆ? ਸੋ ਉਹਦੇ ਵਾਸਤੇ ਅੱਜ ਮੈਨੂੰ ਲੱਗਦਾ 24 ਤੋਂ ਲੈ ਕੇ 48 ਘੰਟੇ ਭਾਰਤੀ ਮੀਡੀਆ ਚੈਨਲ ਜਿਹੜੇ ਆ ਉਹ 4-4 8-8 ਦੇ ਡੱਬੀਆਂ ਬਣਾ ਕੇ ਬਿਜ਼ੀ ਰਹਿਣਗੇ ਜਾਂ ਆਪਸ ਵਿੱਚ ਬਹਿਸੀ ਜਾਣਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੱਕ ਹੋਰ ਜਿਹੜਾ ਝਟਕਾ ਭਾਰਤੀ ਮੂਲ ਦੇ ਵਿਵੇਕ ਰਾਮਾਸਵਾਮੀ ਨੂੰ ਲੱਗਿਆ। ਵਿਵੇਕ ਰਾਮਾਸਵਾਮੀ ਪਹਿਲਾਂ ਰਾਸ਼ਟਰਪਤੀ ਬਣਨਾ ਚਾਹੁੰਦੇ ਸੀਗੇ, ਉਦੋਂ ਬਾਅਦ ਦੇ ਵਿੱਚ ਟਰੰਪ ਨੂੰ ਸਮਰਥਨ ਦੇ ਦਿੱਤਾ ਉਹਨਾਂ ਨੇ ਤੇ ਜਦੋਂ ਟਰੰਪ ਚੋਣ ਜਿੱਤ ਗਏ ਤਾਂ ਉਹਨਾਂ ਦੇ ਵਾਸਤੇ ਅਨਾਉਂਸਮੈਂਟ ਇਹ ਕੀਤੀ ਗਈ ਕਿ ਜਿਹੜਾ ਸਰਕਾਰ ਦੀ ਕਾਰਜ ਕੁਸ਼ਲਤਾ ਵਧਾਉਣ ਲਈ ਮਹਿਕਮਾ ਬਣਾਇਆ ਗਿਆ ਡੋਜ, ਉਹਦੇ ਵਿੱਚ ਵਿਵੇਕ ਰਾਮਾਸਵਾਮੀ ਅਤੇ ਐਲਨ ਮਸਕ, ਜਿਹੜੇ ਕਿ ਟੈਸਲਾ ਦੇ ਤਾਂ ਟਵਿੱਟਰ ਦੇ ਹੈੱਡ ਨੇ, ਉਹ ਸਾਂਝਾ ਰਲ ਕੇ ਕੰਮ ਕਰਨਗੇ। ਪਰ ਇਹ ਅੰਦਰੂਨੀ ਸੂਤਰ ਉਦੋਂ ਤੋਂ ਦੱਸ ਰਹੇ ਸੀਗੇ ਵੀ ਜਿਹੜੇ ਐਲਨ ਮਸਕ ਆ ਉਹ ਕਿਸੇ ਦੇ ਨਾਲ ਰਲ ਕੇ ਕੰਮ ਨਹੀਂ ਕਰ ਸਕਦੇ, ਉਹ ਆਪਣੇ ਆਪ ਬੌਸ ਆ, ਬੌਸਗਿਰੀ ਕਿਸੇ ਨਾਲ ਸਾਂਝੀ ਨਹੀਂ ਕਰਦੇ, ਇਸ ਕਰਕੇ ਉਹ ਕਦੀ ਵੀ ਵਿਵੇਕ ਰਾਮਾਸਵਾਮੀ ਦੇ ਨਾਲ ਮਿਲ ਕੇ ਨਹੀਂ ਚੱਲਣਗੇ। ਉੱਤੋਂ ਵਿਵੇਕ ਰਾਮਾਸਵਾਮੀ ਨੇ ਆਪਣੇ ਪੈਰ ਕੁਹਾੜਾ ਉਹ ਟਵੀਟ ਕਰਕੇ ਮਾਰ ਲਿਆ, ਜਿਹਦੇ ਵਿੱਚ ਉਹਨਾਂ ਨੇ ਅਮਰੀਕਨ ਲੋਕਾਂ ਨੂੰ ਨਸੀਹਤ ਦੇਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਅਮਰੀਕਨ ਕਲਚਰ ਹੈਗਾ ਆ ਉਹ ਸਹੀ ਨਹੀਂ ਹੈਗਾ, ਉਹਦੇ ਵਿੱਚ ਲੋਕ ਜਿਹੜੇ ਆ ਖਾਣ ਪੀਣ 'ਚ ਰੁੱਝੇ ਹੋਏ ਆ, ਫਿਲਮਾਂ ਦੇਖਣ 'ਚ ਰੁੱਝੇ ਹੋਏ ਆ, ਗੇਮਾਂ ਦੇ ਵਿੱਚ ਰੁੱਝੇ ਹੋਏ ਆ ਤੇ ਪੜ੍ਹਾਈ ਵੱਲ ਬਹੁਤੀ ਤਵੱਜੋ ਨਹੀਂ ਦੇ ਰਹੇ। ਸੋ ਇਸ ਗੱਲ ਦਾ ਟਰੰਪ ਦੇ ਸਮਰਥਕਾਂ ਨੇ, Make America Great Again campaign ਨੇ ਬਹੁਤ ਬੁਰਾ ਮਨਾਇਆ ਤੇ ਹੁਣ ਤਾਂ ਇਹ ਵੀ ਸ਼ੱਕ ਕੀਤਾ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਵਿਵੇਕ ਰਾਮਾਸਵਾਮੀ ਦੇ ਉਲਟ ਕੈਂਪੇਨ ਟਵਿੱਟਰ ਦੇ ਉੱਤੇ ਚੱਲੀ ਆ, ਉਹ ਵੀ ਕਿਸੇ ਤਰੀਕੇ ਦੇ ਨਾਲ ਐਲਗੋਰਿਦਮ ਛੇੜੀਆਂ ਗਈਆਂ, ਕਿਉਂਕਿ ਹੋਰ ਕੁਝ ਦਿਸਦਾ ਨਹੀਂ ਸੀ। 25 ਦਸੰਬਰ ਕ੍ਰਿਸਮਸ ਤੋਂ ਲੈ ਕੇ ਅਗਲੇ 10 ਦਿਨ ਵਿਵੇਕ ਰਾਮਾਸਵਾਮੀ ਭਾਰਤੀਆਂ ਅਤੇ ਹਿੰਦੂ ਧਰਮ ਦੇ ਖਿਲਾਫ ਜੋ ਪ੍ਰੋਪੇਗੰਡਾ ਅਮਰੀਕਾ ਦੇ ਵਿੱਚ ਹੋਇਆ, ਜੋ ਬੇਇੱਜ਼ਤੀ ਕੀਤੀ ਗਈ ਹੈ, ਸ਼ਾਇਦ ਉਹ ਟਵਿੱਟਰ ਦੇ ਇਤਿਹਾਸ ਵਿੱਚ ਪਹਿਲਾਂ ਕਦੀ ਵੀ ਦੇਖਣ ਨੂੰ ਨਹੀਂ ਮਿਲੀ। ਤੇ ਹੁਣ ਉਹੀ ਗੱਲ ਹੋਈ ਕਿ ਵਿਵੇਕ ਰਾਮਾਸਵਾਮੀ ਆਪੇ ਹੀ ਪਿਛਾਂਹ ਹਟ ਗਏ ਆ ਤੇ ਉਹ ਓਹਾਇਓ ਦਾ ਗਵਰਨਰ ਬਣਨਾ ਚਾਹੁੰਦੇ ਆ। ਓਹਾਇਓ ਅਮਰੀਕਾ ਦੀ ਇੱਕ ਮਹੱਤਵਪੂਰਨ ਸਟੇਟ ਆ, ਜਿਹਦਾ ਗਵਰਨਰ ਬਦਲਿਆ ਜਾਣਾ ਆ। ਹੁਣ ਵਿਵੇਕ ਰਾਮਾਸਵਾਮੀ ਇਹ ਕਹਿ ਰਹੇ ਆ ਕਿ ਉਹ ਐਲਨ ਮਸਕ ਨੂੰ ਸ਼ੁਭ ਇੱਛਾਵਾਂ ਦਿੰਦਿਆਂ ਇਹ ਮਹਿਕਮਾ ਜਿਹੜਾ ਆ ਜਾ ਰਿਹਾ ਇੱਥੇ ਤੋਂ, ਤੇ ਦੂਜੇ ਪਾਸੇ ਓਹਾਇਓ ਦੇ ਗਵਰਨਰ ਬਣਨ ਲਈ ਤਿਆਰੀ ਕਰ ਰਹੇ ਆ। ਜਿਹੜੇ ਓਹਾਇਓ ਦੇ ਗਵਰਨਰ ਆ, ਉਹ ਪਹਿਲਾਂ ਹੀ ਕਹਿ ਚੁੱਕੇ ਆ ਕਿ ਉਹ ਆਪਣੇ ਡਿਪਟੀ ਜਿਹੜੇ ਗਵਰਨਰ ਆ, ਉਹਨਾਂ ਨੂੰ ਗਵਰਨਰ ਬਣਾਉਣਾ ਚਾਹੁੰਦੇ ਆ। ਸੋ ਜਦੋਂ ਸਿਆਸੀ ਤੌਰ ਦੇ ਉੱਤੇ ਆਪਣੀ ਹੀ ਪਾਰਟੀ ਵਿੱਚ ਆਪਣੇ ਸਮਰਥਕਾਂ ਨੂੰ ਪਾਸੇ ਧੱਕਣਾ ਹੋਵੇ ਤਾਂ ਇਹੋ ਜਿਹੀਆਂ ਸਿਆਸਤਾਂ ਖੇਡੀਆਂ ਜਾਂਦੀਆਂ। ਵਿਵੇਕ ਰਾਮਾਸਵਾਮੀ ਨੂੰ 2 ਮਹੀਨੇ ਬੜਾ ਚਮਲਾਇਆ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਇੱਕਦਮ ਹੀ ਸਾਈਡ ਲਾਈਨ ਕਰ ਦਿੱਤਾ ਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਲੋਕਲ। ਕੱਲ੍ਹ ਇੱਕ ਡੈਲਟਾ ਦੇ ਵਿੱਚ ਸ਼ੂਟਿੰਗ ਹੋਈ ਸੀਗੀ। ਇਹ ਸ਼ੂਟਿੰਗ ਸਵੇਰੇ 7 ਵਜੇ 112 ਬੀ ਸਟਰੀਟ ਅਤੇ 81 ਐਵਨਿਊ ਦੇ ਲਾਗੇ ਵਾਪਰੀ, ਜਿਹਦੇ ਵਿੱਚ ਇੱਕ ਨੌਜਵਾਨ ਦੇ ਗੋਲੀਆਂ ਮਾਰੀਆਂ ਗਈਆਂ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਚਿੱਟੇ ਰੰਗ ਦਾ ਪਿਕਅਪ ਟਰੱਕ ਉੱਥੋਂ ਭੱਜਦਾ ਦਿਖਾਈ ਦਿੱਤਾ, ਜਿਹਨੂੰ ਕਿ ਥੋੜ੍ਹੀ ਦੇਰ ਬਾਅਦ ਅੱਗ ਲਾ ਦਿੱਤੀ ਗਈ। ਹੁਣ ਡੈਲਟਾ ਪੁਲਿਸ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਮਾਰੇ ਗਏ ਨੌਜਵਾਨ ਦੀ ਪਛਾਣ 29 ਸਾਲਾਂ ਦੇ ਗੁਰਵਿੰਦਰ ਉੱਪਲ ਵਜੋਂ ਕੀਤੀ ਗਈ ਹੈ। ਉਸ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ ਸੀ, ਪਰ ਉਹਦੀ ਵਧੀ ਨਹੀਂ ਸੀ, ਮੁੰਡਾ ਦਮ ਤੋੜ ਗਿਆ ਜੀ। ਤੇ ਡੈਲਟਾ ਪੁਲਿਸ ਨੇ ਇਸ ਮੌਤ ਦੇ ਉੱਤੇ ਸ਼ੋਕ ਦਾ ਪ੍ਰਗਟਾਵਾ ਕੀਤਾ ਆ। ਅਕਸਰ ਪੁਲਿਸ ਜਿਹੜੀ ਆ ਅਜਿਹਾ ਕਰਦੀ ਨਹੀਂ, ਪਰ ਜਿਹੜੀ ਗੱਲ ਸੂਤਰਾਂ ਤੋਂ ਪਤਾ ਲੱਗ ਰਹੀ ਹੈ ਉਹ ਇਹੀ ਹੈ ਕਿ ਇਸ ਮੁੰਡੇ ਦਾ ਗੈਂਗ ਹਿੰਸਾ ਦੇ ਨਾਲ ਕੋਈ ਵੀ ਲੈਣ ਦੇਣਾ ਨਹੀਂ ਸੀਗਾ। ਇਹ ਇੱਕ ਟਾਰਗੇਟਡ ਅਟੈਕ ਸੀਗਾ, ਪਰ ਸ਼ਾਇਦ ਜਿਹੜੇ ਹਮਲਾਵਰ ਸੀ ਉਹ ਕਿਸੇ ਹੋਰ ਨੂੰ ਮਾਰਨਾ ਚਾਹੁੰਦੇ ਸੀ। ਪਰ ਗੁਰਵਿੰਦਰ ਉੱਪਲ ਜਿਹੜਾ ਕਿ ਉਸ ਵੇਲੇ ਕੰਮ ਤੇ ਜਾਣ ਲਈ ਤਿਆਰ ਹੋ ਕੇ ਬਾਹਰ ਖੜ੍ਹਾ ਸੀਗਾ ਤੇ ਅਕਸਰ ਉਹਦੇ ਜਿਹੜੇ ਲਾਗੇ ਛਾਗਿਓਂ ਵੀ ਪਤਾ ਲੱਗਾ ਕਿ ਮੁੰਡਾ ਮਿਹਨਤੀ ਸੀ, ਕੰਮ ਬਹੁਤ ਕਰਦਾ ਸੀਗਾ, ਉਹਦੇ ਗੋਲੀਆਂ ਮਾਰ ਦਿੱਤੀਆਂ ਗਈਆਂ। ਸੋ ਕਿਤੇ ਨਾ ਕਿਤੇ ਸੂਤਰ ਇਹ ਗੱਲ ਆਖ ਰਹੇ ਆ ਕਿ ਕਿਸੇ ਹੋਰ ਨੂੰ ਸੁਨੇਹਾ ਦਿੱਤਾ ਗਿਆ ਆ, ਗੁਰਵਿੰਦਰ ਉੱਪਲ ਗੈਂਗ ਹਿੰਸਾ ਦੇ ਵਿੱਚ ਨਹੀਂ ਸ਼ਾਮਲ ਸੀਗਾ। ਸੋ ਇਹ ਗੱਲ ਬੜੀ ਚਿੰਤਾ ਵਾਲੀ ਹੈ ਕਿ ਜਦੋਂ ਕੋਈ ਵਿਅਕਤੀ ਗੈਂਗ ਹਿੰਸਾ ਦੀਆਂ ਗੈਂਗ ਗਤੀਵਿਧੀਆਂ ਵਿੱਚ ਸ਼ਾਮਲ ਨਹੀਂ ਹੁੰਦਾ ਪਰ ਕੋਈ ਹੋਰ ਹੁੰਦਾ ਆ, ਉਹਦੇ ਕਰਕੇ ਅਜਿਹੇ ਵਿਅਕਤੀ ਦੀ ਜਦੋਂ ਹੱਤਿਆ ਹੁੰਦੀ ਆ, ਕਤਲ ਹੁੰਦਾ, ਤਾਂ ਇਹ ਇੱਕ ਬਹੁਤ ਮਾੜਾ ਰੁਝਾਨ ਆ। Canada ਦੇ ਵਿੱਚ ਆਪਾਂ ਦੇਖਿਆ ਕਿ ਪਹਿਲਾਂ ਅਜਿਹਾ ਨਹੀਂ ਹੁੰਦਾ ਸੀਗਾ, ਜਿਹੜਾ ਕੋਈ ਇਨਵੋਲਵ ਸੀਗਾ ਉਸੇ ਨੂੰ ਮਾਰਿਆ ਜਾਂਦਾ ਸੀਗਾ, ਉਹਦੇ ਪਰਿਵਾਰ ਵਾਲਿਆਂ ਨੂੰ, ਰਿਸ਼ਤੇਦਾਰਾਂ ਨੂੰ, ਨਜ਼ਦੀਕੀ ਦੋਸਤਾਂ ਮਿੱਤਰਾਂ ਨੂੰ ਕੁਛ ਨਹੀਂ ਕਿਹਾ ਜਾਂਦਾ ਸੀ। ਪਰ ਪਿਛਲੇ ਸਾਲ ਦੋ ਸਾਲ 'ਚ ਆਪਾਂ ਦੇਖਿਆ ਕਿ ਐਡਮਿੰਟਨ ਵਿੱਚ ਤੱਕ ਬੱਚਾ ਵੀ ਮਾਰ ਦਿੱਤਾ ਗਿਆ ਸੀਗਾ। ਸੋ ਜੇ ਇਹ ਰੁਝਾਨ ਜਿਹੜੇ ਆ ਚਿੰਤਾ ਦਾ ਪ੍ਰਗਟਾਵਾ ਕਰਾਉਂਦੇ ਆ। ਗੁਰਵਿੰਦਰ ਉੱਪਲ ਬਾਰੇ ਜੇ ਕੋਈ ਹੋਰ ਜਾਣਕਾਰੀ ਮਿਲੀ ਤਾਂ ਆਪਾਂ ਆਉਣ ਵਾਲੇ ਖਬਰਾਂ 'ਚ ਸਾਂਝੀ ਕਰਾਂਗੇ। ਇਸ ਦੇ ਨਾਲ ਹੀ ਗੱਲ ਆਸਟ੍ਰੇਲੀਆ ਦੀ ਕਰੀਏ। ਆਸਟ੍ਰੇਲੀਆ ਦੀ ਨੈਸ਼ਨਲ ਆਸਟ੍ਰੇਲੀਆ ਬੈਂਕ ਦੇ ਇੱਕ EMPLOYEE Monika Singh ਦੇ ਉੱਤੇ ਦੋਸ਼ ਲੱਗਾ ਕਿ ਉਹਨੇ ਦੋ ਸਾਥੀਆਂ ਦੇ ਨਾਲ ਮਿਲ ਕੇ ਬੈਂਕ ਦੇ ਨਾਲ 21 ਮਿਲੀਅਨ ਡਾਲਰ ਦਾ ਫਰਾਡ ਕੀਤਾ ਜੀ। ਸੋ ਜਿਊਰੀ ਨੇ ਇਸ ਕੇਸ ਦੇ ਵਿੱਚ ਦੇਖਿਆ ਕਿ ਇੱਕ ਸਾਬਕਾ ਮੋਰਗੇਜ ਬ੍ਰੋਕਰ ਦਵਿੰਦਰ ਦਿਓ ਅਤੇ ਇਸ ਤੋਂ ਇਲਾਵਾ ਇੱਕ ਜਿਹੜੇ ਹੋਰ ਸਲਾਹਕਾਰ ਸੀਗੇ IT ਦੇ, ਸ੍ਰੀ ਨਿਵਾਸ ਨਾਇਡੂ ਚਮਕੌਰੀ, ਉਹਨਾਂ ਨੂੰ ਇਸ ਮਾਮਲੇ ਵਿੱਚ ਦੋਸ਼ੀ ਲੱਭਿਆ ਗਿਆ ਜੀ। ਸੋ ਜਿਹੜੇ ਤਾਂ ਨਾਇਡੂ ਨੇ ਅਤੇ ਇਸ ਦੇ ਨਾਲ ਜਿਹੜੇ ਦਵਿੰਦਰ ਦਿਓ ਨੇ, ਉਹਨਾਂ ਨੂੰ 2.5-2.5 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਆ, ਜਦੋਂ ਕਿ ਮੋਨਿਕਾ ਸਿੰਘ, ਜਿਹੜੇ ਕਿ ਨੈਸ਼ਨਲ ਆਸਟ੍ਰੇਲੀਆ ਬੈਂਕ NAB ਦੇ EMPLOYEE ਸੀ, ਜਿਨ੍ਹਾਂ ਨੇ ਬੈਂਕ ਦੇ ਨਾਲ ਜਿਹੜਾ ਧੋਖਾ ਕੀਤਾ, ਉਹਨਾਂ ਨੂੰ 3 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਆ। ਸੋ 21 ਮਿਲੀਅਨ ਡਾਲਰ ਦੇ ਫਰਾਡ ਦਾ ਇਹ ਮਾਮਲਾ ਸੀ ਜੀ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਹੋਰ ਸਮੱਸਿਆਵਾਂ ਬਹੁਤ ਆ, ਪਰ ਜਿਹੜੇ ਅੰਕੜੇ ਉੱਥੋਂ ਆਏ ਆ ਕੁੱਤਿਆਂ ਬਾਰੇ, ਉਹ ਬੜੇ ਹੈਰਾਨਜਨਕ ਨੇ। ਸਰਕਾਰੀ ਅੰਕੜੇ ਕਹਿ ਰਹੇ ਆ ਕਿ ਪਿਛਲੇ ਸਾਲ Punjab ਦੇ ਵਿੱਚ 2,13,521 ਲੋਕਾਂ ਨੂੰ ਕੁੱਤਿਆਂ ਨੇ ਵੱਢਿਆ। ਇਹਨਾਂ ਵਿੱਚੋਂ ਜਿਹੜੇ ਬਹੁਤੇ ਕੁੱਤੇ ਆ ਉਹ ਜਿਹੜੇ ਅਵਾਰਾ ਕੁੱਤੇ ਆ। ਅਕਸਰ ਆਪਾਂ ਦੇਖਦੇ ਸੀ ਪੁਰਾਣੇ ਸਮਿਆਂ ਵਿੱਚ ਪਿੰਡਾਂ 'ਚੋਂ ਬਾਹਰ ਹੱਡਾ ਰੋੜੀ 'ਚ ਕੁੱਤੇ ਹੁੰਦੇ ਸੀਗੇ, ਪਰ ਹੁਣ ਸ਼ਹਿਰਾਂ, ਕਸਬਿਆਂ, ਪਿੰਡਾਂ ਦੇ ਬਾਹਰ ਅਵਾਰਾ ਕੁੱਤਿਆਂ ਦੀ ਕਾਫੀ ਭਰਮਾਰ ਆ, ਕਿਉਂਕਿ ਜਦੋਂ ਤੋਂ ਮੇਨਕਾ ਗਾਂਧੀ ਤੇ ਪੇਟਾ ਦੇ ਅਸੂਲ ਲਾਗੂ ਹੋਏ ਆ, ਅਵਾਰਾ ਕੁੱਤਿਆਂ ਨੂੰ ਮਾਰਨਾ ਜਿਹੜਾ ਆ ਉਹ ਸੰਭਵ ਨਹੀਂ ਹੈਗਾ। ਸੋ ਇਹ ਕੁੱਤੇ ਰਾਹੀਆਂ ਨੂੰ ਤੰਗ ਕਰਦੇ ਆ। ਬੀਤੇ ਵਿੱਚ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਗੱਲਾਂ ਸਾਹਮਣੇ ਆਈਆਂ ਕਿ ਛੋਟੇ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਮਾਰਿਆ ਗਿਆ। ਹੁਣ ਜਿਹੜੇ ਅੰਕੜੇ ਸਾਹਮਣੇ ਆਏ, ਉਹਨਾਂ ਵਿੱਚ ਦੱਸਿਆ ਗਿਆ ਕਿ 2,13,521 ਲੋਕਾਂ ਨੂੰ ਕੁੱਤਿਆਂ ਨੇ Punjab ਦੇ ਵਿੱਚ ਪਿਛਲੇ ਸਾਲ ਵਿੱਚ ਵੱਢਿਆ, ਜੋ ਕਿ ਪਿਛਲੇ ਸਾਲਾਂ ਦੇ ਨਾਲੋਂ ਕਾਫੀ ਜ਼ਿਆਦਾ ਆ। ਸਭ ਤੋਂ ਵੱਧ ਲੁਧਿਆਣੇ ਜ਼ਿਲ੍ਹੇ ਦੇ ਕੁੱਤਿਆਂ ਨੇ 28,390 ਲੋਕਾਂ ਨੂੰ ਵੱਢਿਆ। ਉਸ ਤੋਂ ਬਾਅਦ ਪਟਿਆਲੇ ਦੇ ਕੁੱਤਿਆਂ ਨੇ 17,020 ਲੋਕਾਂ ਨੂੰ ਵੱਢਿਆ ਅਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਕੁੱਤਿਆਂ ਨੇ 16,047 ਲੋਕਾਂ ਨੂੰ ਵੱਢਿਆ। ਆਮ ਲੋਕਾਂ ਵੱਲੋਂ ਹੁਣ ਸਰਕਾਰ ਤੱਕ ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਇੱਕ ਬਹੁਤ ਵੱਡੀ ਬਿਮਾਰੀ ਆ। 2.25 ਲੱਖ ਬੰਦਾ ਇੱਕ ਸਾਲ ਦੇ ਵਿੱਚ ਕੁੱਤਿਆਂ ਵੱਲੋਂ ਵੱਢਿਆ ਜਾਣਾ ਆਪਣੇ ਆਪ ਦੇ ਵਿੱਚ ਇਹ ਅੰਕੜਾ ਬਹੁਤ ਵੱਡਾ ਹੈ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।